ਨਹਿਰ ਦੇ ਵਿੱਚੋਂ ਕੀ ਕੱਢ ਰਿਹਾ। ਬਾਹਰਲੇ ਦੇਸ਼ ਦੀ ਵੀਡੀਓ ਹੈ ਇਹ। ਸਾਈਕਲ ਹੀ ਸਾਈਕਲ ਪਏ ਆ ਵਿੱਚ ਇਹਦੇ, ਵੇਖੋ। ਕਿਸ਼ਤੀ ਹੈ ਤੇ ਕਿਸ਼ਤੀ ਦੇ ਵਿੱਚ ਵਿੱਚੋਂ ਹੁਣ ਪਾਣੀ ਤੇ ਉਹ ਕੱਢੀ ਜਾਂਦਾ ਸਾਈਕਲ ਹੀ ਸਾਈਕਲ। ਹੁਣ ਦੇਖੀ ਜਾਏ ਕੀ ਕੁਛ ਕੱਢਦਾ ਹੈ। ਵੀਡੀਓ ਪੂਰੀ ਧਿਆਨ ਦੇ ਨਾਲ ਸਾਰੀ ਦੇਖਿਓ ਜੀ, ਸਕਿੱਪ ਨਾ ਕਰਿਓ ਜੀ, ਪੂਰੀ ਵੀਡੀਓ ਸਾਰੀ ਦੇਖਿਓ ਜੀ। ਇਹ ਆਵੇ ਹੁਣ ਫੇਰ ਪਾਣੀ ਦੇ ਵਿੱਚ ਲੈ ਗਿਆ ਉਹਨੂੰ। ਇਹ ਆਵੇ ਹੁਣ ਗਾਰ ਜਿਹੀ ਕੱਢ ਲਈ ਵਿੱਚੋਂ, ਸਾਈਕਲ ਆਓ ਸਾਈਕਲ ਕੱਢ ਲਿਆ। ਬਾ ਕਮਾਲ ਆ ਯਾਰ, ਵੇਖੋ ਕਮਾਲ ਆ ਮਸ਼ੀਨ ਦੀ ਵੀ ਕਿਵੇਂ ਕੱਢੀ ਜਾਂਦੀ ਹੈ ਨਾ। ਤੇ ਵੇਖੋ ਲੈ, ਪਾਈਪ ਵੀ ਲੋਹੇ ਦੀ ਹੈ ਤੇ ਕੱਢਣ ਦਾ ਤਰੀਕਾ ਵੇਖੋ ਇਹਨਾਂ ਦਾ। ਆਹ ਗਾਰ ਚੱਕ ਲਈ ਤੇ ਫਿਰ ਇਹ ਫੇਰ ਕੱਢ ਲਿਆ, ਨਹੀਂ ਗੱਲ ਬਣੀ, ਫੇਰ ਗਾਰ ਕੱਢ ਲਈ, ਦੁਬਾਰਾ ਫੇਰ ਪਾਤੀ ਵਿੱਚ ਤੇ ਹੁਣ ਚੱਕ ਲਈ, ਉਹ ਫੇਰ ਨਹੀਂ ਗੱਲ ਬਣੀ। ਵੇਖੀ ਜਾਏ ਵੀਡੀਓ ਧਿਆਨ ਦੇ ਨਾਲ। ਇਹ ਹੁਣ ਪਤਾ ਨਹੀਂ ਹੁਣ ਗੱਲ ਬਣੀ ਹੈ, ਹੁਣ ਕੁਛ ਮਿਲ ਗਿਆ ਇਹਨੂੰ। ਇਹ ਵੀ ਇਹਨੂੰ ਚੱਕ ਕੇ ਕੀ ਕਰਨਾ, ਇਹ ਆ ਕਿਸ਼ਤੀ ਦੇ ਵਿੱਚ ਪਾਈ ਜਾਣਾ ਵਿੱਚ ਇਹਦੇ, ਟਰਾਲੀ ਜਿਹੀ ਹੈ ਵਿੱਚ ਕਿਸ਼ਤੀ ਜਿਹੀ ਹੈ, ਇਹਦੇ ਵਿੱਚ ਹੀ ਪਾਈ ਜਾਊਗਾ। ਇਹ ਆ ਲੈ ਹੁਣ ਫੇਰ ਸਾਈਕਲ ਕੱਢ ਲਿਆ। ਯਾਰ ਮੈਂ ਨਾ ਕਿੰਨਾ ਕੁਛ ਹੀ ਕੱਢ ਲਿਆ ਇਹਨਾਂ ਨੇ ਵੀ। ਡਿੱਗੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਆ, ਕਿਵੇਂ ਸੁੱਟਦੇ ਆ ਨਾ। ਕਮਾਲ ਦੀ ਵੀਡੀਓ, ਵੀਡੀਓ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ।